ਕੁਝ ਆਦਮੀਆਂ ਨੇ ਜੂਆ ਖੇਡਣਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਦੇ ਵਿੱਚ ਕੁਝ ਆਣ ਕੇ ਅਣਪਛਾਤੇ ਬੰਦਿਆਂ ਨੇ ਆਣ ਕੇ ਤੇ ਉਸ ਜੂਏ ਦੀ ਜਿਹੜੀ ਸੀ ਉਹ ਪਾਰਟੀ ਨੂੰ ਲੁੱਟ ਲਿਆ। ਉਹਨਾਂ ਕੋਲ ਪੈਸੇ ਪਿਸਤੌਲ ਦੀ ਨੋਕ ਤੇ ਲੁੱਟ ਕੇ ਲੈ ਗਏ, ਜਿਸ ਦੀ ਸਾਡੇ ਕੋਲ ਇਨਫੋਰਮੇਸ਼ਨ ਜਦੋਂ ਪਹੁੰਚੀ, ਉਸ ਤੇ ਮੁਕੱਦਮਾ ਨੰਬਰ ਇੱਕ ਸੌ ਛੱਤੀ ਡੇਟਡ ਦਸ ਨੌਂ ਚੌਵੀ ਅੰਡਰ ਸੈਕਸ਼ਨ ਤੇਰਾਂ ਤਿੰਨ ਸਤਾਹਠ ਗੈਂਬਲਿੰਗ ਐਕਟ, ਤਿੰਨ ਸੌ ਨੌਂ ਓਬਲੀਕ ਚਾਰ ਬੀਐਨਐਸ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਾ ਵਾਧਾ ਜੁਰਮ ਦੋ ਸੌ ਤੇਈ ਬੀਐਨਐਸ, ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਮੁਕੱਦਮੇ ਦੀ ਤਫਤੀਸ਼ ਅਮਲ ਚ ਲਿਆਂਦੀ ਗਈ। ਇਸ ਦੇ ਵਿੱਚ ਰਮਨ ਉੱਪਲ, ਜਿਹੜਾ ਕਿ ਉੱਥੇ ਹੋਟਲ ਦਾ ਮੈਨੇਜਰ ਸੀ, ਜਿਹਨੇ ਕਿ ਹੋਟਲ 'ਚ ਜੂਆ ਕਰਵਾਇਆ। ਜੂਆ ਕਰਾਉਣਾ ਵੀ ਜੁਰਮ ਹੈ ਉਹਦੇ ਤੇ।
ਮੈਨੇਜਰ?
ਮੈਨੇਜਰ ਇਹਦਾ ਹੋਟਲ ਮਾਲਕ ਸੀ ਜੀ। ਇਹਦੇ ਕੰਮ ਮਾਲਕ ਕਮ ਮੈਨੇਜਰ ਦੋਨੋਂ ਇਕੱਠੇ ਕੰਮ ਕਰਦਾ ਹੈ। ਇਹ ਉੱਥੇ ਸੀ, ਇਹਨੇ ਰੂਮ ਦੀ ਐਂਟਰੀਆਂ ਵੀ ਇਹਨੇ ਕੀਤੀਆਂ ਨੇ। ਇਹ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਗਿਆ ਅਤੇ ਜਿਹੜੇ ਲੁਟੇਰੇ ਸੀ ਲੁੱਟਣ ਆਏ, ਉਹਨਾਂ ਦੇ ਵਿੱਚ ਦੋ ਦੋਸ਼ੀ ਸੰਦੀਪ ਕੁਮਾਰ ਉਰਫ ਤੋਤਾ ਅਤੇ ਦਵਿੰਦਰ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਨੰਗਲੀ ਫਤਿਹਗੜ੍ਹ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜਾ ਦਵਿੰਦਰ ਸਿੰਘ ਹੈ, ਉਹਦੇ ਕੋਲੋਂ ਦੇਸੀ ਬੱਤੀ ਬੋਰ ਦਾ ਪਿਸਟਲ ਤੇ ਪੰਜ ਜਿੰਦਾ ਰੌਂਦ ਬਰਾਮਦ ਕੀਤੇ ਗਏ। ਜਿਹੜਾ ਸੰਦੀਪ ਕੁਮਾਰ ਉਰਫ ਤੋਤਾ ਵਾ, ਇਹਦੇ ਕੋਲੋਂ ਟਰਾਮਾਡੋਲ ਦੀਆਂ ਸੌ ਜਿਹੜੀ ਗੋਲੀ ਆ, ਜਿਹੜੀ ਕਿ ਪੰਜ ਸੌ ਗੋਲੀ, ਜਿਹੜੀ ਪੰਜ ਸੌ ਵੀਹ ਗੋਲੀਆਂ ਜਿਹੜੀਆਂ ਅਸੀਂ ਬਰਾਮਦ ਕੀਤੀਆਂ ਗਈਆਂ ਨੇ ਸਾਡੇ ਕੋਲ। ਇਹਨਾਂ ਦੇ ਇਹਦੇ ਨਾਲ ਜਿਹੜੇ ਹੋਰ ਦੋਸ਼ੀ ਨੇ, ਜਿਹੜੇ ਕਰੀਬ ਸੱਤ ਦੋਸ਼ੀ ਹੋਰ ਨੇ, ਜਿਨ੍ਹਾਂ ਦੇ ਵਿੱਚ ਹੋਟਲ ਦਾ ਇੱਕ ਮਾਲਕ ਵੀ ਆ ਇੱਕ ਜਿਸ ਨੇ ਕਹਿ ਕੇ ਰੂਮ ਬੁੱਕ ਕਰਵਾਈ ਸੀ ਅਤੇ ਹੋਰ ਦੋਸ਼ੀ ਵੀ ਨੇ ਜਿਹੜੇ ਇਹਦੇ ਵਿੱਚ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਜਿਹੜੀ ਆ ਜਲਦੀ ਜਿਹੜੀ ਆ ਗ੍ਰਿਫਤਾਰ ਕਰਨ ਜਾ ਰਹੀ ਹੈ।
ਹੂੰ
ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸੱਤ ਅੱਠ ਸਤੰਬਰ ਦੀ ਰਾਤ ਨੂੰ ਹੋਟਲ ਗ੍ਰੈਂਡ ਪਾਰਕ ਦੇ ਵਿੱਚ ਹੋਟਲ ਵਾਲੇ ਨੇ ਇੱਕ ਕਮਰਾ ਦਿੱਤਾ, ਜਿਹਦੇ ਵਿੱਚ ਕੁਝ ਆਦਮੀਆਂ ਨੇ ਜੂਆ ਖੇਡਣਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਦੇ ਵਿੱਚ ਕੁਝ ਆਣ ਕੇ ਅਣਪਛਾਤੇ ਬੰਦਿਆਂ ਨੇ ਆਣ ਕੇ ਤੇ ਉਸ ਜੂਏ ਦੀ ਜਿਹੜੀ ਸੀ ਉਹ ਪਾਰਟੀ ਨੂੰ ਲੁੱਟ ਲਿਆ। ਉਹਨਾਂ ਕੋਲ ਪੈਸੇ ਪਿਸਤੌਲ ਦੀ ਨੋਕ ਤੇ ਲੁੱਟ ਕੇ ਲੈ ਗਏ, ਜਿਸ ਦੀ ਸਾਡੇ ਕੋਲ ਇਨਫੋਰਮੇਸ਼ਨ ਜਦੋਂ ਪਹੁੰਚੀ, ਉਸ ਤੇ ਮੁਕੱਦਮਾ ਨੰਬਰ ਇੱਕ ਸੌ ਛੱਤੀ ਡੇਟਡ ਦਸ ਨੌਂ ਚੌਵੀ ਅੰਡਰ ਸੈਕਸ਼ਨ ਤੇਰਾਂ ਤਿੰਨ ਸਤਾਹਠ ਗੈਂਬਲਿੰਗ ਐਕਟ, ਤਿੰਨ ਸੌ ਨੌਂ ਓਬਲੀਕ ਚਾਰ ਬੀਐਨਐਸ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਾ ਵਾਧਾ ਜੁਰਮ ਦੋ ਸੌ ਤੇਈ ਬੀਐਨਐਸ, ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਮੁਕੱਦਮੇ ਦੀ ਤਫਤੀਸ਼ ਅਮਲ ਚ ਲਿਆਂਦੀ ਗਈ। ਇਸ ਦੇ ਵਿੱਚ ਰਮਨ ਉੱਪਲ, ਜਿਹੜਾ ਕਿ ਉੱਥੇ ਹੋਟਲ ਦਾ ਮੈਨੇਜਰ ਸੀ, ਜਿਹਨੇ ਕਿ ਹੋਟਲ 'ਚ ਜੂਆ ਕਰਵਾਇਆ। ਜੂਆ ਕਰਾਉਣਾ ਵੀ ਜੁਰਮ ਹੈ ਉਹਦੇ ਤੇ।
ਮੈਨੇਜਰ?
ਮੈਨੇਜਰ, ਇਹਦਾ ਹੋਟਲ ਮਾਲਕ ਸੀ। ਇਹਦੇ ਕੰਮ ਮਾਲਕ ਕਮ ਮੈਨੇਜਰ ਦੋਨੋਂ ਇਕੱਠੇ ਕੰਮ ਕਰਦਾ ਹੈ। ਇਹ ਉੱਥੇ ਸੀ, ਇਹਨੇ ਰੂਮ ਦੀ ਐਂਟਰੀਆਂ ਵੀ ਇਹਨੇ ਕੀਤੀਆਂ ਨੇ। ਇਹ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਗਿਆ ਅਤੇ ਜਿਹੜੇ ਲੁਟੇਰੇ ਸੀ ਲੁੱਟਣ ਆਏ, ਉਹਨਾਂ ਦੇ ਵਿੱਚ ਦੋ ਦੋਸ਼ੀ ਸੰਦੀਪ ਕੁਮਾਰ ਉਰਫ ਤੋਤਾ ਅਤੇ ਦਵਿੰਦਰ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਨੰਗਲੀ ਫਤਿਹਗੜ੍ਹ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜਾ ਦਵਿੰਦਰ ਸਿੰਘ ਹੈ, ਉਹਦੇ ਕੋਲੋਂ ਦੇਸੀ ਬੱਤੀ ਬੋਰ ਦਾ ਪਿਸਟਲ ਤੇ ਪੰਜ ਜਿੰਦਾ ਰੌਂਦ ਬਰਾਮਦ ਕੀਤੇ ਗਏ। ਜਿਹੜਾ ਸੰਦੀਪ ਕੁਮਾਰ ਉਰਫ ਤੋਤਾ ਵਾ, ਇਹਦੇ ਕੋਲੋਂ ਟਰਾਮਾਡੋਲ ਦੀਆਂ ਸੌ ਜਿਹੜੀ ਗੋਲੀ ਆ, ਜਿਹੜੀ ਕਿ ਪੰਜ ਸੌ ਗੋਲੀ, ਜਿਹੜੀ ਪੰਜ ਸੌ ਵੀਹ ਗੋਲੀਆਂ ਜਿਹੜੀਆਂ ਅਸੀਂ ਬਰਾਮਦ ਕੀਤੀਆਂ ਗਈਆਂ ਨੇ ਸਾਡੇ ਕੋਲ। ਇਹਨਾਂ ਦੇ ਇਹਦੇ ਨਾਲ ਜਿਹੜੇ ਹੋਰ ਦੋਸ਼ੀ ਨੇ, ਜਿਹੜੇ ਕਰੀਬ ਸੱਤ ਦੋਸ਼ੀ ਹੋਰ ਨੇ, ਜਿਨ੍ਹਾਂ ਦੇ ਵਿੱਚ ਹੋਟਲ ਦਾ ਇੱਕ ਮਾਲਕ ਵੀ ਆ ਇੱਕ, ਜਿਸ ਨੇ ਕਹਿ ਕੇ ਰੂਮ ਬੁੱਕ ਕਰਵਾਈ ਸੀ, ਅਤੇ ਹੋਰ ਦੋਸ਼ੀ ਵੀ ਨੇ ਜਿਹੜੇ ਇਹਦੇ ਵਿੱਚ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਜਿਹੜੀ ਆ ਜਲਦੀ ਜਿਹੜੀ ਆ ਗ੍ਰਿਫਤਾਰ ਕਰਨ ਜਾ ਰਹੀ ਹੈ।
ਹੂੰ
ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸੱਤ ਅੱਠ ਸਤੰਬਰ ਦੀ ਰਾਤ ਨੂੰ ਹੋਟਲ ਗ੍ਰੈਂਡ ਪਾਰਕ ਦੇ ਵਿੱਚ ਹੋਟਲ ਵਾਲੇ ਨੇ ਇੱਕ ਕਮਰਾ ਦਿੱਤਾ, ਜਿਹਦੇ ਵਿੱਚ ਕੁਝ ਆਦਮੀਆਂ ਨੇ ਜੂਆ ਖੇਡਣਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਦੇ ਵਿੱਚ ਕੁਝ ਆਣ ਕੇ ਅਣਪਛਾਤੇ ਬੰਦਿਆਂ ਨੇ ਆਣ ਕੇ ਤੇ ਉਸ ਜੂਏ ਦੀ ਜਿਹੜੀ ਸੀ ਉਹ ਪਾਰਟੀ ਨੂੰ ਲੁੱਟ ਲਿਆ। ਉਹਨਾਂ ਕੋਲ ਪੈਸੇ ਪਿਸਤੌਲ ਦੀ ਨੋਕ ਤੇ ਲੁੱਟ ਕੇ ਲੈ ਗਏ, ਜਿਸ ਦੀ ਸਾਡੇ ਕੋਲ ਇਨਫੋਰਮੇਸ਼ਨ ਜਦੋਂ ਪਹੁੰਚੀ, ਉਸ ਤੇ ਮੁਕੱਦਮਾ ਨੰਬਰ ਇੱਕ ਸੌ ਛੱਤੀ ਡੇਟਡ ਦਸ ਨੌਂ ਚੌਵੀ ਅੰਡਰ ਸੈਕਸ਼ਨ ਤੇਰਾਂ ਤਿੰਨ ਸਤਾਹਠ ਗੈਂਬਲਿੰਗ ਐਕਟ, ਤਿੰਨ ਸੌ ਨੌਂ ਓਬਲੀਕ ਚਾਰ ਬੀਐਨਐਸ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਾ ਵਾਧਾ ਜੁਰਮ ਦੋ ਸੌ ਤੇਈ ਬੀਐਨਐਸ, ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਮੁਕੱਦਮੇ ਦੀ ਤਫਤੀਸ਼ ਅਮਲ ਚ ਲਿਆਂਦੀ ਗਈ। ਇਸ ਦੇ ਵਿੱਚ ਰਮਨ ਉੱਪਲ, ਜਿਹੜਾ ਕਿ ਉੱਥੇ ਹੋਟਲ ਦਾ ਮੈਨੇਜਰ ਸੀ, ਜਿਹਨੇ ਕਿ ਹੋਟਲ 'ਚ ਜੂਆ ਕਰਵਾਇਆ। ਜੂਆ ਕਰਾਉਣਾ ਵੀ ਜੁਰਮ ਹੈ ਉਹਦੇ ਤੇ।
ਮੈਨੇਜਰ?
ਮੈਨੇਜਰ, ਇਹਦਾ ਹੋਟਲ ਮਾਲਕ ਸੀ। ਇਹਦੇ ਕੰਮ ਮਾਲਕ ਕਮ ਮੈਨੇਜਰ ਦੋਨੋਂ ਇਕੱਠੇ ਕੰਮ ਕਰਦਾ ਹੈ। ਇਹ ਉੱਥੇ ਸੀ, ਇਹਨੇ ਰੂਮ ਦੀ ਐਂਟਰੀਆਂ ਵੀ ਇਹਨੇ ਕੀਤੀਆਂ ਨੇ। ਇਹ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਗਿਆ ਅਤੇ ਜਿਹੜੇ ਲੁਟੇਰੇ ਸੀ ਲੁੱਟਣ ਆਏ, ਉਹਨਾਂ ਦੇ ਵਿੱਚ ਦੋ ਦੋਸ਼ੀ ਸੰਦੀਪ ਕੁਮਾਰ ਉਰਫ ਤੋਤਾ ਅਤੇ ਦਵਿੰਦਰ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਨੰਗਲੀ ਫਤਿਹਗੜ੍ਹ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜਾ ਦਵਿੰਦਰ ਸਿੰਘ ਹੈ, ਉਹਦੇ ਕੋਲੋਂ ਦੇਸੀ ਬੱਤੀ ਬੋਰ ਦਾ ਪਿਸਟਲ ਤੇ ਪੰਜ ਜਿੰਦਾ ਰੌਂਦ ਬਰਾਮਦ ਕੀਤੇ ਗਏ।
ਜਿਹੜਾ ਸੰਦੀਪ ਕੁਮਾਰ ਉਰਫ ਤੋਤਾ ਵਾ, ਇਹਦੇ ਕੋਲੋਂ ਟਰਾਮਾਡੋਲ ਦੀਆਂ ਸੌ ਜਿਹੜੀ ਗੋਲੀ ਆ, ਜਿਹੜੀ ਕਿ ਪੰਜ ਸੌ ਗੋਲੀ, ਜਿਹੜੀ ਪੰਜ ਸੌ ਵੀਹ ਗੋਲੀਆਂ ਜਿਹੜੀਆਂ ਅਸੀਂ ਬਰਾਮਦ ਕੀਤੀਆਂ ਗਈਆਂ ਨੇ ਸਾਡੇ ਕੋਲ।
ਪੰਜ ਸੌ ਵੀਹ।
ਇਹਨਾਂ ਦੇ ਇਹਦੇ ਨਾਲ ਜਿਹੜੇ ਹੋਰ ਦੋਸ਼ੀ ਨੇ, ਜਿਹੜੇ ਕਰੀਬ ਸੱਤ ਦੋਸ਼ੀ ਹੋਰ ਨੇ, ਜਿਨ੍ਹਾਂ ਦੇ ਵਿੱਚ ਹੋਟਲ ਦਾ ਇੱਕ ਮਾਲਕ ਵੀ ਆ ਇੱਕ, ਜਿਸ ਨੇ ਕਹਿ ਕੇ ਰੂਮ ਬੁੱਕ ਕਰਵਾਈ ਸੀ, ਅਤੇ ਹੋਰ ਦੋਸ਼ੀ ਵੀ ਨੇ ਜਿਹੜੇ ਇਹਦੇ ਵਿੱਚ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਜਿਹੜੀ ਆ ਜਲਦੀ ਜਿਹੜੀ ਆ ਗ੍ਰਿਫਤਾਰ ਕਰਨ ਜਾ ਰਹੀ ਹੈ।
ਹੂੰ
ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸੱਤ ਅੱਠ ਸਤੰਬਰ ਦੀ ਰਾਤ ਨੂੰ ਹੋਟਲ ਗ੍ਰੈਂਡ ਪਾਰਕ ਦੇ ਵਿੱਚ ਹੋਟਲ ਵਾਲੇ ਨੇ ਇੱਕ ਕਮਰਾ ਦਿੱਤਾ, ਜਿਹਦੇ ਵਿੱਚ ਕੁਝ ਆਦਮੀਆਂ ਨੇ ਜੂਆ ਖੇਡਣਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਦੇ ਵਿੱਚ ਕੁਝ ਆਣ ਕੇ ਅਣਪਛਾਤੇ ਬੰਦਿਆਂ ਨੇ ਆਣ ਕੇ ਤੇ ਉਸ ਜੂਏ ਦੀ ਜਿਹੜੀ ਸੀ ਉਹ ਪਾਰਟੀ ਨੂੰ ਲੁੱਟ ਲਿਆ। ਉਹਨਾਂ ਕੋਲ ਪੈਸੇ ਪਿਸਤੌਲ ਦੀ ਨੋਕ ਤੇ ਲੁੱਟ ਕੇ ਲੈ ਗਏ, ਜਿਸ ਦੀ ਸਾਡੇ ਕੋਲ ਇਨਫੋਰਮੇਸ਼ਨ ਜਦੋਂ ਪਹੁੰਚੀ, ਉਸ ਤੇ ਮੁਕੱਦਮਾ ਨੰਬਰ ਇੱਕ ਸੌ ਛੱਤੀ ਡੇਟਡ ਦਸ ਨੌ ਚੌਵੀ ਅੰਡਰ ਸੈਕਸ਼ਨ ਤੇਰਾਂ ਤਿੰਨ ਸਤਾਹਠ ਗੈਂਬਲਿੰਗ ਐਕਟ, ਤਿੰਨ ਸੌ ਨੌ ਓਬਲੀਕ ਚਾਰ ਬੀਐਨਐਸ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਾ ਵਾਧਾ ਜੁਰਮ ਦੋ ਸੌ ਤੇਈ ਬੀਐਨਐਸ, ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਮੁਕੱਦਮੇ ਦੀ ਤਫਤੀਸ਼ ਅਮਲ ਚ ਲਿਆਂਦੀ ਗਈ। ਇਸ ਦੇ ਵਿੱਚ ਰਮਨ ਉੱਪਲ, ਜਿਹੜਾ ਕਿ ਉੱਥੇ ਹੋਟਲ ਦਾ ਮੈਨੇਜਰ ਸੀ, ਜਿਹਨੇ ਕਿ ਹੋਟਲ 'ਚ ਜੂਆ ਕਰਵਾਇਆ। ਜੂਆ ਕਰਾਉਣਾ ਵੀ ਜੁਰਮ ਹੈ ਉਹਦੇ ਤੇ।
ਮੈਨੇਜਰ?
ਮੈਨੇਜਰ, ਇਹਦਾ ਹੋਟਲ ਮਾਲਕ ਸੀ ਜੀ। ਇਹਦੇ ਕੰਮ ਮਾਲਕ ਕਮ ਮੈਨੇਜਰ ਦੋਨੋਂ ਇਕੱਠੇ ਕੰਮ ਕਰਦਾ ਹੈ। ਇਹ ਉੱਥੇ ਸੀ, ਇਹਨੇ ਰੂਮ ਦੀ ਐਂਟਰੀਆਂ ਵੀ ਇਹਨੇ ਕੀਤੀਆਂ ਨੇ। ਇਹ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਗਿਆ ਅਤੇ ਜਿਹੜੇ ਲੁਟੇਰੇ ਸੀ ਲੁੱਟਣ ਆਏ, ਉਹਨਾਂ ਦੇ ਵਿੱਚ ਦੋ ਦੋਸ਼ੀ ਸੰਦੀਪ ਕੁਮਾਰ ਉਰਫ ਤੋਤਾ ਅਤੇ ਦਵਿੰਦਰ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਨੰਗਲੀ ਫਤਿਹਗੜ੍ਹ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜਾ ਦਵਿੰਦਰ ਸਿੰਘ ਹੈ, ਉਹਦੇ ਕੋਲੋਂ ਦੇਸੀ ਬੱਤੀ ਬੋਰ ਦਾ ਪਿਸਟਲ ਤੇ ਪੰਜ ਜਿੰਦਾ ਰੌਂਦ ਬਰਾਮਦ ਕੀਤੇ ਗਏ। ਜਿਹੜਾ ਸੰਦੀਪ ਕੁਮਾਰ ਉਰਫ ਤੋਤਾ ਵਾ, ਇਹਦੇ ਕੋਲੋਂ ਟਰਾਮਾਡੋਲ ਦੀਆਂ ਸੌ ਜਿਹੜੀ ਗੋਲੀ ਆ, ਜਿਹੜੀ ਕਿ ਪੰਜ ਸੌ ਗੋਲੀ, ਜਿਹੜੀ ਪੰਜ ਸੌ ਵੀਹ ਗੋਲੀਆਂ ਜਿਹੜੀਆਂ ਅਸੀਂ ਬਰਾਮਦ ਕੀਤੀਆਂ ਗਈਆਂ ਨੇ ਸਾਡੇ ਕੋਲ।
ਪੰਜ ਸੌ ਵੀਹ।
ਇਹਨਾਂ ਦੇ ਇਹਦੇ ਨਾਲ ਜਿਹੜੇ ਹੋਰ ਦੋਸ਼ੀ ਨੇ, ਜਿਹੜੇ ਕਰੀਬ ਸੱਤ ਦੋਸ਼ੀ ਹੋਰ ਨੇ, ਜਿਨ੍ਹਾਂ ਦੇ ਵਿੱਚ ਹੋਟਲ ਦਾ ਇੱਕ ਮਾਲਕ ਵੀ ਆ ਇੱਕ, ਜਿਸ ਨੇ ਕਹਿ ਕੇ ਰੂਮ ਬੁੱਕ ਕਰਵਾਈ ਸੀ, ਅਤੇ ਹੋਰ ਦੋਸ਼ੀ ਵੀ ਨੇ ਜਿਹੜੇ ਇਹਦੇ ਵਿੱਚ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਜਿਹੜੀ ਆ ਜਲਦੀ ਜਿਹੜੀ ਆ ਗ੍ਰਿਫਤਾਰ ਕਰਨ ਜਾ ਰਹੀ ਹੈ।
ਹੂੰ
ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸੱਤ ਅੱਠ ਸਤੰਬਰ ਦੀ ਰਾਤ ਨੂੰ ਹੋਟਲ ਗ੍ਰੈਂਡ ਪਾਰਕ ਦੇ ਵਿੱਚ ਹੋਟਲ ਵਾਲੇ ਨੇ ਇੱਕ ਕਮਰਾ ਦਿੱਤਾ, ਜਿਹਦੇ ਵਿੱਚ ਕੁਝ ਆਦਮੀਆਂ ਨੇ ਜੂਆ ਖੇਡਣਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਦੇ ਵਿੱਚ ਕੁਝ ਆਣ ਕੇ ਅਣਪਛਾਤੇ ਬੰਦਿਆਂ ਨੇ ਆਣ ਕੇ ਤੇ ਉਸ ਜੂਏ ਦੀ ਜਿਹੜੀ ਸੀ ਉਹ ਪਾਰਟੀ ਨੂੰ ਲੁੱਟ ਲਿਆ। ਉਹਨਾਂ ਕੋਲ ਪੈਸੇ ਪਿਸਤੌਲ ਦੀ ਨੋਕ ਤੇ ਲੁੱਟ ਕੇ ਲੈ ਗਏ, ਜਿਸ ਦੀ ਸਾਡੇ ਕੋਲ ਇਨਫੋਰਮੇਸ਼ਨ ਜਦੋਂ ਪਹੁੰਚੀ, ਉਸ ਤੇ ਮੁਕੱਦਮਾ ਨੰਬਰ ਇੱਕ ਸੌ ਛੱਤੀ ਡੇਟਡ ਦਸ ਨੌ ਚੌਵੀ ਅੰਡਰ ਸੈਕਸ਼ਨ ਤੇਰਾਂ ਤਿੰਨ ਸਤਾਹਠ ਗੈਂਬਲਿੰਗ ਐਕਟ, ਤਿੰਨ ਸੌ ਨੌ ਓਬਲੀਕ ਚਾਰ ਬੀਐਨਐਸ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਾ ਵਾਧਾ ਜੁਰਮ ਦੋ ਸੌ ਤੇਈ ਬੀਐਨਐਸ, ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਮੁਕੱਦਮੇ ਦੀ ਤਫਤੀਸ਼ ਅਮਲ ਚ ਲਿਆਂਦੀ ਗਈ। ਇਸ ਦੇ ਵਿੱਚ ਰਮਨ ਉੱਪਲ, ਜਿਹੜਾ ਕਿ ਉੱਥੇ ਹੋਟਲ ਦਾ ਮੈਨੇਜਰ ਸੀ, ਜਿਹਨੇ ਕਿ ਹੋਟਲ 'ਚ ਜੂਆ ਕਰਵਾਇਆ। ਜੂਆ ਕਰਾਉਣਾ ਵੀ ਜੁਰਮ ਹੈ ਉਹਦੇ ਤੇ।
ਮੈਨੇਜਰ?
ਮੈਨੇਜਰ ਇਹਦਾ ਹੋਟਲ ਮਾਲਕ ਸੀ ਜੀ। ਇਹਦੇ ਕੰਮ ਮਾਲਕ ਕਮ ਮੈਨੇਜਰ ਦੋਨੋਂ ਇਕੱਠੇ ਕੰਮ ਕਰਦਾ ਹੈ। ਇਹ ਉੱਥੇ ਸੀ, ਇਹਨੇ ਰੂਮ ਦੀ ਐਂਟਰੀਆਂ ਵੀ ਇਹਨੇ ਕੀਤੀਆਂ ਨੇ। ਇਹ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਗਿਆ ਅਤੇ ਜਿਹੜੇ ਲੁਟੇਰੇ ਸੀ ਲੁੱਟਣ ਆਏ, ਉਹਨਾਂ ਦੇ ਵਿੱਚ ਦੋ ਦੋਸ਼ੀ ਸੰਦੀਪ ਕੁਮਾਰ ਉਰਫ ਤੋਤਾ ਅਤੇ ਦਵਿੰਦਰ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਨੰਗਲੀ ਫਤਿਹਗੜ੍ਹ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜਾ ਦਵਿੰਦਰ ਸਿੰਘ ਹੈ, ਉਹਦੇ ਕੋਲੋਂ ਦੇਸੀ ਬੱਤੀ ਬੋਰ ਦਾ ਪਿਸਟਲ ਤੇ ਪੰਜ ਜਿੰਦਾ ਰੌਂਦ ਬਰਾਮਦ ਕੀਤੇ ਗਏ। ਜਿਹੜਾ ਸੰਦੀਪ ਕੁਮਾਰ ਉਰਫ ਤੋਤਾ ਵਾ, ਇਹਦੇ ਕੋਲੋਂ ਟਰਾਮਾਡੋਲ ਦੀਆਂ ਸੌ ਜਿਹੜੀ ਗੋਲੀ ਆ, ਜਿਹੜੀ ਕਿ ਪੰਜ ਸੌ ਗੋਲੀ, ਜਿਹੜੀ ਪੰਜ ਸੌ ਵੀਹ ਗੋਲੀਆਂ ਜਿਹੜੀਆਂ ਅਸੀਂ ਬਰਾਮਦ ਕੀਤੀਆਂ ਗਈਆਂ ਨੇ ਸਾਡੇ ਕੋਲ। ਇਹਨਾਂ ਦੇ ਇਹਦੇ ਨਾਲ ਜਿਹੜੇ ਹੋਰ ਦੋਸ਼ੀ ਨੇ, ਜਿਹੜੇ ਕਰੀਬ ਸੱਤ ਦੋਸ਼ੀ ਹੋਰ ਨੇ, ਜਿਨ੍ਹਾਂ ਦੇ ਵਿੱਚ ਹੋਟਲ ਦਾ ਇੱਕ ਮਾਲਕ ਵੀ ਆ ਇੱਕ, ਜਿਸ ਨੇ ਕਹਿ ਕੇ ਰੂਮ ਬੁੱਕ ਕਰਵਾਈ ਸੀ ਅਤੇ ਹੋਰ ਦੋਸ਼ੀ ਵੀ ਨੇ ਜਿਹੜੇ ਇਹਦੇ ਵਿੱਚ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਜਿਹੜੀ ਆ ਜਲਦੀ ਜਿਹੜੀ ਆ ਗ੍ਰਿਫਤਾਰ ਕਰਨ ਜਾ ਰਹੀ ਹੈ।
ਹੂੰ